ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਕਿਸਾਨਾਂ ਨੂੰ ਇੱਕ ਵੱਡੀ ਖੁਸ਼ੀ ਦੇ ਦਿੱਤੀ ਆ। 24 ਫਸਲਾਂ ਜਿਹੜੀਆਂ ਨੇ MSP ਤੇ ਖਰੀਦਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਦੱਸ ਦਈਏ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ, ਤਾਂ ਉਹ ਵਾਅਦਾ ਹੁਣ ਸੱਤਾ ਹਾਸਲ ਕਰਨ ਤੋਂ ਬਾਅਦ ਵਫਾ ਦੇ ਵਿੱਚ ਬਦਲਿਆ। ਅਕਸਰ ਹੀ ਜਿਹੜਾ ਇਹ ਰੋਸਾ ਰਹਿੰਦਾ ਹੈ ਕਿ ਕਿਸਾਨ ਜਿਹੜੇ ਨੇ ਜਾਂ ਹੋਰ ਲੋਕ ਨੇ, ਜਿਹੜੇ ਵਪਾਰੀ ਜਿਹੜੇ ਨੇ ਜਾਂ ਆਵਾਮ ਦੇ ਵਿੱਚ ਜਿਹੜੇ ਹੋਰ ਲੋਕ ਨੇ, ਉਹਨਾਂ ਦਾ ਇਹੀ ਰੋਸਾ ਰਹਿੰਦਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਸੱਤਾ ਹਾਸਲ ਕਰਨ ਤੋਂ ਬਾਅਦ ਪਹਿਲਾਂ ਜਿਹੜੀਆਂ ਵਾਅਦੇ ਕਰਦੀਆਂ ਨੇ, ਉਹ ਵਾਅਦੇ ਕਿਧਰੇ ਹਨੇਰੇ ਦੇ ਵਿੱਚ ਗੁੰਮ ਹੋ ਜਾਂਦੇ ਨੇ, ਉਹ ਵਾਅਦੇ ਪਤਾ ਨਹੀਂ ਕਿਧਰੇ ਨੂੰ ਖੰਭ ਲਾ ਕੇ ਉੱਡ ਜਾਂਦੇ ਨੇ, ਉਹ ਵਾਅਦੇ ਜਿਹੜੇ ਨੇ ਵਫਾ ਦੇ ਵਿੱਚ ਨਹੀਂ ਬਦਲਦੇ। ਪਰ ਇੱਥੇ ਕਿਸਾਨਾਂ ਦੇ ਨਾਲ ਕੀਤਾ ਹੋਇਆ ਵਾਅਦਾ ਸੈਣੀ ਸਰਕਾਰ ਦੇ ਵੱਲੋਂ ਪੂਰਾ ਕਰ ਦਿੱਤਾ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। 24 ਫਸਲਾਂ ਜਿਹੜੀਆਂ MSP ਦੇ ਨਾਲ ਹੀ ਹੁਣ ਖਰੀਦੀਆਂ ਜਾਣਗੀਆਂ। ਇੱਕ ਪਾਸੇ ਪੰਜਾਬ ਦੇ ਕਿਸਾਨ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਜਿਹੜਾ ਰੇੜਕਾ ਚੱਲ ਰਿਹਾ, ਉਸ ਕਰਕੇ ਬਾਰਡਰਾਂ ਦੇ ਉੱਤੇ ਬੈਠੇ ਨੇ। ਹਾਲਾਂਕਿ ਹਰਿਆਣਾ ਦੇ ਬਾਰਡਰ ਦੇ ਉੱਤੇ ਬੈਠੇ ਨੇ। ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਜੋ ਕੀਤਾ ਕਿਸੇ ਤੋਂ ਲੁਕਿਆ ਨਹੀਂ ਆ, ਪਰ ਜੋ ਹਰਿਆਣਾ ਦੇ ਕਿਸਾਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਸੀ, ਉਹ ਐਲਾਨ ਅੱਜ ਅਮਲੀ ਜਾਮਾ ਪਹਿਨਾ ਦਿੱਤਾ ਉਸ ਐਲਾਨ ਨੂੰ, ਤਾਂ ਕਿਸਾਨ ਖੁਸ਼ ਨਜ਼ਰ ਜ਼ਰੂਰ ਆਉਣਗੇ। ਹਰਿਆਣਾ ਦੇ ਕਿਸਾਨਾਂ ਦੇ ਲਈ ਇੱਕ ਵੱਡਾ ਤੋਹਫਾ ਜਿਹੜਾ ਆ ਸੈਣੀ ਸਰਕਾਰ ਦੇ ਵੱਲੋਂ ਦੇ ਦਿੱਤਾ। 24 ਫਸਲਾਂ MSP ਤੇ ਹੀ ਖਰੀਦੀਆਂ ਜਾਣਗੀਆਂ। ਨਾਇਬ ਸੈਣੀ ਸਰਕਾਰ ਦਾ ਇਹ ਵੱਡਾ ਤੋਹਫਾ ਕਿਸਾਨਾਂ ਨੂੰ ਦਿੱਤਾ। ਹਾਲਾਂਕਿ BJP ਸਰਕਾਰ ਆ ਹਰਿਆਣਾ ਦੇ ਵਿੱਚ, ਸੈਂਟਰ ਦੇ ਵਿੱਚ BJP ਸਰਕਾਰ ਆ। ਜਦੋਂ ਇਲੈਕਸ਼ਨਾਂ ਹੋਈਆਂ ਉਸ ਵੇਲੇ ਵੀ, ਉਸ ਤੋਂ ਪਹਿਲਾਂ ਵੀ ਜਿਹੜਾ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਸੀ ਕਿਸਾਨਾਂ ਦਾ, ਉਸ ਦੇ ਵਿੱਚ ਇਕੱਲੇ ਪੰਜਾਬ ਦੇ ਕਿਸਾਨ ਨਹੀਂ ਸੀ, ਰਾਜਸਥਾਨ ਦੇ ਕਿਸਾਨ ਵੀ ਸੀ, ਉੱਤਰਾਖੰਡ ਦੇ ਕਿਸਾਨ ਵੀ ਸੀ ਤੇ ਨਾਲ ਹਰਿਆਣਾ ਦੇ ਕਿਸਾਨ ਵੀ ਸੀ। ਤਾਂ ਲਗਾਤਾਰ ਇਹ ਅੰਦੋਲਨ ਜਿਹੜਾ 13 ਫਰਵਰੀ ਤੋਂ ਚੱਲ ਰਿਹਾ, ਪਰ ਦੂਜੇ ਪਾਸੇ ਇਸ ਅੰਦੋਲਨ ਦੀ ਗੂੰਜ ਕੇਂਦਰ ਤੱਕ, ਪਾਰਲੀਮੈਂਟ ਤੱਕ ਤਾਂ ਪਹੁੰਚ ਚੁੱਕੀ ਹੈ, ਤਾਂ ਇੱਧਰ ਜਿਹੜਾ ਆ ਹਰਿਆਣਾ ਦੇ ਵਿੱਚ ਇਹ ਖੁਸ਼ਖਬਰੀ ਆ ਚੁੱਕੀ ਕਿਸਾਨਾਂ ਦੇ ਲਈ। ਹਾਲਾਂਕਿ ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਉਹਨਾਂ ਕਿਸਾਨਾਂ ਦੇ ਲਈ ਕੋਈ ਅਜਿਹੀ ਖੁਸ਼ੀ ਦੀ ਖਬਰ ਨਹੀਂ ਆਈ, ਪਰ ਦੂਜੇ ਪਾਸੇ ਹਰਿਆਣਾ ਦੇ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ। ਇਸ ਵੇਲੇ ਦੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਕਿਸਾਨਾਂ ਨੂੰ ਇੱਕ ਵੱਡੀ ਖੁਸ਼ੀ ਦੇ ਦਿੱਤੀ ਆ। 24 ਫਸਲਾਂ ਜਿਹੜੀਆਂ ਨੇ MSP ਤੇ ਖਰੀਦਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਦੱਸ ਦਈਏ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ, ਤਾਂ ਉਹ ਵਾਅਦਾ ਹੁਣ ਸੱਤਾ ਹਾਸਲ ਕਰਨ ਤੋਂ ਬਾਅਦ ਵਫਾ ਦੇ ਵਿੱਚ ਬਦਲਿਆ। ਅਕਸਰ ਹੀ ਜਿਹੜਾ ਇਹ ਰੋਸਾ ਰਹਿੰਦਾ ਹੈ ਕਿ ਕਿਸਾਨ ਜਿਹੜੇ ਨੇ ਜਾਂ ਹੋਰ ਲੋਕ ਨੇ, ਜਿਹੜੇ ਵਪਾਰੀ ਜਿਹੜੇ ਨੇ ਜਾਂ ਆਵਾਮ ਦੇ ਵਿੱਚ ਜਿਹੜੇ ਹੋਰ ਲੋਕ ਨੇ, ਉਹਨਾਂ ਦਾ ਇਹੀ ਰੋਸਾ ਰਹਿੰਦਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਸੱਤਾ ਹਾਸਲ ਕਰਨ ਤੋਂ ਬਾਅਦ ਪਹਿਲਾਂ ਜਿਹੜੀਆਂ ਵਾਅਦੇ ਕਰਦੀਆਂ ਨੇ, ਉਹ ਵਾਅਦੇ ਕਿਧਰੇ ਹਨੇਰੇ ਦੇ ਵਿੱਚ ਗੁੰਮ ਹੋ ਜਾਂਦੇ ਨੇ, ਉਹ ਵਾਅਦੇ ਪਤਾ ਨਹੀਂ ਕਿਧਰੇ ਨੂੰ ਖੰਭ ਲਾ ਕੇ ਉੱਡ ਜਾਂਦੇ ਨੇ, ਉਹ ਵਾਅਦੇ ਜਿਹੜੇ ਨੇ ਵਫਾ ਦੇ ਵਿੱਚ ਨਹੀਂ ਬਦਲਦੇ। ਪਰ ਇੱਥੇ ਕਿਸਾਨਾਂ ਦੇ ਨਾਲ ਕੀਤਾ ਹੋਇਆ ਵਾਅਦਾ ਸੈਣੀ ਸਰਕਾਰ ਦੇ ਵੱਲੋਂ ਪੂਰਾ ਕਰ ਦਿੱਤਾ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। 24 ਫਸਲਾਂ ਜਿਹੜੀਆਂ MSP ਦੇ ਨਾਲ ਹੀ ਹੁਣ ਖਰੀਦੀਆਂ ਜਾਣਗੀਆਂ। ਇੱਕ ਪਾਸੇ ਪੰਜਾਬ ਦੇ ਕਿਸਾਨ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਜਿਹੜਾ ਰੇੜਕਾ ਚੱਲ ਰਿਹਾ, ਉਸ ਕਰਕੇ ਬਾਰਡਰਾਂ ਦੇ ਉੱਤੇ ਬੈਠੇ ਨੇ। ਹਾਲਾਂਕਿ ਹਰਿਆਣਾ ਦੇ ਬਾਰਡਰ ਦੇ ਉੱਤੇ ਬੈਠੇ ਨੇ। ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਜੋ ਕੀਤਾ ਕਿਸੇ ਤੋਂ ਲੁਕਿਆ ਨਹੀਂ ਆ, ਪਰ ਜੋ ਹਰਿਆਣਾ ਦੇ ਕਿਸਾਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਸੀ, ਉਹ ਐਲਾਨ ਅੱਜ ਅਮਲੀ ਜਾਮਾ ਪਹਿਨਾ ਦਿੱਤਾ ਉਸ ਐਲਾਨ ਨੂੰ, ਤਾਂ ਕਿਸਾਨ ਖੁਸ਼ ਨਜ਼ਰ ਜ਼ਰੂਰ ਆਉਣਗੇ। ਹਰਿਆਣਾ ਦੇ ਕਿਸਾਨਾਂ ਦੇ ਲਈ ਇੱਕ ਵੱਡਾ ਤੋਹਫਾ ਜਿਹੜਾ ਆ ਸੈਣੀ ਸਰਕਾਰ ਦੇ ਵੱਲੋਂ ਦੇ ਦਿੱਤਾ। 24 ਫਸਲਾਂ MSP ਤੇ ਹੀ ਖਰੀਦੀਆਂ ਜਾਣਗੀਆਂ। ਨਾਇਬ ਸੈਣੀ ਸਰਕਾਰ ਦਾ ਇਹ ਵੱਡਾ ਤੋਹਫਾ ਕਿਸਾਨਾਂ ਨੂੰ ਦਿੱਤਾ। ਹਾਲਾਂਕਿ ਬੀਜੇਪੀ ਸਰਕਾਰ ਆ ਹਰਿਆਣਾ ਦੇ ਵਿੱਚ, ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆ। ਜਦੋਂ ਇਲੈਕਸ਼ਨਾਂ ਹੋਈਆਂ ਉਸ ਵੇਲੇ ਵੀ, ਉਸ ਤੋਂ ਪਹਿਲਾਂ ਵੀ ਜਿਹੜਾ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਸੀ ਕਿਸਾਨਾਂ ਦਾ, ਉਸ ਦੇ ਵਿੱਚ ਇਕੱਲੇ ਪੰਜਾਬ ਦੇ ਕਿਸਾਨ ਨਹੀਂ ਸੀ, ਰਾਜਸਥਾਨ ਦੇ ਕਿਸਾਨ ਵੀ ਸੀ, ਉੱਤਰਾਖੰਡ ਦੇ ਕਿਸਾਨ ਵੀ ਸੀ ਤੇ ਨਾਲ ਹਰਿਆਣਾ ਦੇ ਕਿਸਾਨ ਵੀ ਸੀ। ਤਾਂ ਲਗਾਤਾਰ ਇਹ ਅੰਦੋਲਨ ਜਿਹੜਾ 13 ਫਰਵਰੀ ਤੋਂ ਚੱਲ ਰਿਹਾ, ਪਰ ਦੂਜੇ ਪਾਸੇ ਇਸ ਅੰਦੋਲਨ ਦੀ ਗੂੰਜ ਕੇਂਦਰ ਤੱਕ, ਪਾਰਲੀਮੈਂਟ ਤੱਕ ਤਾਂ ਪਹੁੰਚ ਚੁੱਕੀ ਹੈ, ਤਾਂ ਇੱਧਰ ਜਿਹੜਾ ਆ ਹਰਿਆਣਾ ਦੇ ਵਿੱਚ ਇਹ ਖੁਸ਼ਖਬਰੀ ਆ ਚੁੱਕੀ ਕਿਸਾਨਾਂ ਦੇ ਲਈ। ਹਾਲਾਂਕਿ ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਉਹਨਾਂ ਕਿਸਾਨਾਂ ਦੇ ਲਈ ਕੋਈ ਅਜਿਹੀ ਖੁਸ਼ੀ ਦੀ ਖਬਰ ਨਹੀਂ ਆਈ, ਪਰ ਦੂਜੇ ਪਾਸੇ ਹਰਿਆਣਾ ਦੇ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੈਣੀ ਸਰਕਾਰ ਦੇ ਵੱਲੋਂ।